ਰਾਜਪੁਰਾ ਵਿੱਚ free physiotherapy camp ਲੱਗਿਆ ਹੋਇਆ ਹੈ ਤੇ ਇਸ ਕੈਂਪ ਵਿੱਚ ਸਾਬਕਾ ਐਮਐਲਏ ਹਰਦਿਆਲ ਸਿੰਘ ਕੰਬੋਜ ਪਹੁੰਚੇ।
ਇੱਕ ਪਹਿਲੀ ਗੱਲ ਤਾਂ ਖੁਸ਼ੀ ਦੀ ਗੱਲ ਹੈ ਕਿ ਮਹਾਂਪੁਰਸ਼ਾਂ ਦਾ ਯਾਦਗਾਰ ਜਿਹੜੀ ਮਨਾਈ ਜਾ ਰਹੀ ਹੈ, ਬਾਬਾ ਸਾਹਿਬ ਸਿੰਘ ਜੀ ਹੋਏ ਆ। ਸਾਰੀ ਬਹੁਤ ਵੱਡਾ ਮੇਲਾ ਜਿਹੜਾ ਹੈ ਉਹਨਾਂ ਦੀ ਯਾਦ ਦੇ ਵਿੱਚ ਲਾਇਆ, ਤੇ ਇਹ ਤੋਂ ਅੱਛਾ ਇਹ ਹੋਇਆ ਕਿ ਪਹਿਲੀ ਵਾਰੀ ਕਿ ਇਹਨਾਂ ਨੇ Physiotherapy ਦਾ ਕੈਂਪ ਲਵਾਇਆ। ਠੀਕ ਹੈ, ਐਜੂਕੇਸ਼ਨ ਤਾਂ ਦੇਣੀ ਦੇਣੀ ਹੈ, ਉਹਦੇ ਨਾਲ ਸੋਸ਼ਲ ਕਾਜ ਨੂੰ ਬਹੁਤ ਵੱਡਾ ਜਿਹੜਾ ਸਮਰਥਨ ਜਿਹੜਾ ਹੈ ਕੀਤਾ ਜਾਂਦਾ ਹੈਗਾ, ਜਿਹਦੇ ਵੱਲੋਂ ਆਮ ਲੋਕਾਂ ਦਾ ਜਿਹੜਾ ਭਲਾ ਉਹ ਹੁੰਦਾ। ਕਈ ਵਾਰੀ ਨਾ ਨਵੀਂ ਗੱਲ ਹੁੰਦੀ ਹੈ ਆਮ ਲੋਕਾਂ ਤੱਕ, ਜਦੋਂ ਇਹਨੂੰ ਇਹ ਟ੍ਰੀਟਮੈਂਟ ਲੈ ਲੈਣਗੇ, ਆਮ ਵੈਰੀ ਸ਼ੋਰ ਕਿ ਇਹ ਤੋਂ ਬਾਅਦ ਇਹਨਾਂ ਨੂੰ ਬਹੁਤ ਵੱਡਾ ਫਾਇਦਾ ਮਿਲੇਗਾ, ਤੇ ਉਹ ਤੋਂ ਬਾਅਦ ਫਿਰ ਇਹਨੂੰ ਫੋਲੋ ਵੀ ਕਰਨਗੇ, ਤੇ ਜੇ ਸਹੀ ਮਾਇਨੇ 'ਚ ਫੋਲੋ ਕਰ ਲਿਆ ਤਾਂ ਬਿਨਾਂ ਦਵਾਈਆਂ ਤੋਂ ਇਹਨਾਂ ਦਾ ਜਿਹੜਾ ਇਲਾਜ ਆ ਉਹ ਹੋ ਜਾਏਗਾ। ਮੈਨੂੰ ਤਾਂ ਬਚਾਤਾ ਇਹਨਾਂ ਨੇ, ਤੁਹਾਨੂੰ ਸਹੀ ਦੱਸ ਰਿਹਾ, ਬਸ ਮੈਂ ਤਾਂ ਇੰਨਾ ਕੀ ਕਹਿਣਾ ਕਿ ਮੈਨੂੰ ਬੈਕ ਦੀ ਬਹੁਤ ਵੱਡੀ ਪ੍ਰੋਬਲਮ ਸੀ। ਮੈਂ ਪੀਜੀਆਈ ਤੋਂ, ਇੱਥੋਂ ਲੋਕਲ ਵੀ, ਇੰਡੀਅਨ ਸਪਾਈਨਲ ਸੈਂਟਰ ਆ ਸਾਡਾ ਗੜਗਾਵਾਂ, ਉੱਥੋਂ ਵੀ ਮੈਂ ਆਪਣਾ ਟ੍ਰੀਟਮੈਂਟ ਲਿਆ ਸੀਗਾ, ਤੇ ਮੈਨੂੰ ਤਾਂ ਉਹਨਾਂ ਨੇ ਆਪਰੇਸ਼ਨ ਦੱਸਿਆ ਸੀਗਾ। ਪਰ ਮੈਂ ਜਦੋਂ ਦਾ ਡਾਕਟਰ ਪੰਕਜਪ੍ਰੀਤ ਉਹਨਾਂ ਦੇ ਮਤਲਬ ਕਹਿਣ ਦਾ ਵੀ ਇਹਨਾਂ ਦੇ ਪਾਸ ਆਇਆ, ਮੈਨੂੰ ਮੇਰੇ ਕੋਈ ਫਰੈਂਡ ਸੀਗੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਇੱਕ ਵਾਰ ਵਿਖਾਓ, ਤਾਂ ਮੈਂ ਤਾਂ ਹੁਣ ਤੁਸੀਂ ਇਹ ਦੇਖੋ ਵੀ ਮੈਂ ਛੇ ਸੌ ਸੱਤ ਸੌ ਕਿਲੋਮੀਟਰ ਡੇਲੀ ਮਤਲਬ ਕਹਿਣ ਦਾ ਮੇਰੀ ਟਰੈਵਲਿੰਗ ਵੀ ਹੈਗੀ ਆ, ਔਰ ਸੋਲਾਂ ਸਤਾਰਾਂ ਘੰਟੇ ਮੈਂ ਕੰਮ ਵੀ ਕਰਦਾ, ਤੇ ਮੈਂ ਬਿਲਕੁਲ ਫਿੱਟ ਹਾਂ ਆਪਣੇ ਆਪ ਨੂੰ।
ਰਾਜਪੁਰਾ ਵਿੱਚ free physiotherapy camp ਲੱਗਿਆ ਹੋਇਆ ਹੈ ਤੇ ਇਸ ਕੈਂਪ ਵਿੱਚ ਸਾਬਕਾ ਐਮਐਲਏ ਹਰਦਿਆਲ ਸਿੰਘ ਕੰਬੋਜ ਪਹੁੰਚੇ। ਕੰਬੋਜ ਸਾਹਿਬ, ਕਿਵੇਂ ਦਾ ਲੱਗਿਆ ਤੁਹਾਨੂੰ ਯੂਨੀਵਰਸਿਟੀ ਦਾ ਇਹ ਉਪਰਾਲਾ?
ਬੜੀ ਪਹਿਲੀ ਗੱਲ ਤਾਂ ਖੁਸ਼ੀ ਦੀ ਗੱਲ ਹੈ ਕਿ ਮਹਾਂਪੁਰਸ਼ਾਂ ਦਾ ਯਾਦਗਾਰ ਜਿਹੜੀ ਮਨਾਈ ਜਾ ਰਹੀ ਹੈ, ਬਾਬਾ ਸਾਹਿਬ ਸਿੰਘ ਜੀ ਹੋਏ ਆ, ਪਹਿਲਾਂ ਪਾਕਿਸਤਾਨ ਦੇ ਵਿੱਚ ਹੋਏ ਆ, ਉਹ ਤੋਂ ਬਾਅਦ ਜਿੰਨੇ ਉਹਨਾਂ ਦੇ ਫੋਲੋਅਰ ਸੀਗੇ ਇੱਥੇ ਉਹ ਆ ਗਏ ਤੇ ਉਹਨਾਂ ਨੇ ਉਹਨਾਂ ਦੀ ਯਾਦਗਾਰ ਜਿਹੜੀ ਸਥਾਪਿਤ ਕੀਤੀ ਹੈ ਸੁਰੋਂ ਵਿਖੇ, ਤੇ ਹਰ ਸਾਲ ਹੀ ਬਹੁਤ ਵੱਡਾ ਮੇਲਾ ਜਿਹੜਾ ਹੈ ਉਹਨਾਂ ਦੀ ਯਾਦ ਦੇ ਵਿੱਚ ਲਾਇਆ। ਤੇ ਇਹ ਤੋਂ ਅੱਛਾ ਇਹ ਹੋਇਆ ਕਿ ਪਹਿਲੀ ਵਾਰੀ ਕਿ ਇਹਨਾਂ ਨੇ Physiotherapy ਦਾ ਕੈਂਪ ਲਵਾਇਆ, ਤੇ ਜਿਹੜੀ ਬਹੁਤ ਸਾਡੀ ਟੀਮ ਐਕਸਪਰਟ ਟੀਮ ਹੈਗੀ ਜਿਹੜੀ, ਕਿਉਂਕਿ ਅਸੀਂ ਵੀ ਪਹਿਲਾਂ ਰਾਜਪੁਰੇ ਵੀ ਕੈਂਪ ਲਵਾਏ ਹੈਗੇ ਆ, ਕਈ ਥਾਈਂ ਲੱਗੇ ਹੈਗੇ ਆ। ਮੈਂ ਨਿੱਜੀ ਤੌਰ ਤੇ ਵੀ ਆਪਣਾ ਜਿਹੜਾ ਹੈਗਾ ਟ੍ਰੀਟਮੈਂਟ ਲੈਂਦਾ ਹੈਗਾ, ਤੇ ਮੈਂ ਜੇ ਜਿੰਨਾ ਮੈਂ ਕਹਿ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿੰਨੇ ਵੀ ਵੀਸੀ ਸਾਹਿਬ ਖੜ੍ਹੇ ਨੇ ਮੇਰੇ ਨਾਲ, ਤੇ ਜਿਹੜੇ ਹੈੱਡ ਆਫ the department ਨੇ ਡਾਕਟਰ ਪੰਕਜਪ੍ਰੀਤ ਸਿੰਘ ਜੀ, ਉਹ ਖੜ੍ਹੇ ਨੇ, ਤੇ ਇਹਨਾਂ ਵੱਲੋਂ ਹਮੇਸ਼ਾ ਹੀ ਜਿਹੜਾ ਹੈਗਾ, ਠੀਕ ਹੈ, ਐਜੂਕੇਸ਼ਨ ਤਾਂ ਦੇਣੀ ਦੇਣੀ ਹੈ, ਉਹਦੇ ਨਾਲ ਸੋਸ਼ਲ ਕਾਜ ਨੂੰ ਬਹੁਤ ਵੱਡਾ ਜਿਹੜਾ ਸਮਰਥਨ ਜਿਹੜਾ ਹੈ ਕੀਤਾ ਜਾਂਦਾ ਹੈਗਾ, ਜਿਹਦੇ ਵੱਲੋਂ ਆਮ ਲੋਕਾਂ ਦਾ ਜਿਹੜਾ ਭਲਾ ਉਹ ਹੁੰਦਾ। ਸੋ ਅੱਜ ਇੱਥੇ ਆਏ ਆ, ਮੇਰੇ ਸਾਡਾ ਇਲਾਕਾ ਹੀ ਹੈ, ਸਾਂਝਾ ਇਲਾਕਾ, ਚਾਹੇ ਘਨੌਰ ਹਲਕੇ ਦਾ ਪਿੰਡ ਹੈ, ਪਰ ਮੇਰਾ ਬੜਾ ਇਹਨਾਂ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਇੱਥੇ ਦੀ ਜਨਤਾ ਮੈਨੂੰ ਬੜਾ ਪਿਆਰ ਕਰਦੀ ਹੈ। ਮੇਰੇ ਕੋਲ ਗਏ ਸੀ, ਮੈਂ ਇਹਨਾਂ ਨੂੰ ਕਿਹਾ ਹੈ ਤਾਂ ਮੈਂ ਬਿਜੀ ਹਾਂ ਉਸ ਦਿਨ, ਪਰ ਮੈਂ ਸਮਾਂ ਕੱਢ ਕੇ ਜ਼ਰੂਰ ਆਵਾਂਗਾ। ਸੋ ਅੱਜ ਮੈਂ ਆਇਆ, ਇਹਨਾਂ ਦੇ ਬੱਚਿਆਂ ਦੇ ਲਈ, ਇਲਾਕੇ ਦੇ ਲਈ ਅਰਦਾਸ ਵੀ ਕਰਕੇ ਚੱਲਿਆ ਬਾਬਾ ਸਾਹਿਬ ਸਿੰਘ ਜੀ ਦੇ ਚਰਨਾਂ ਦੇ ਅੰਦਰ। ਅਤੇ ਨਾਲ ਨਾਲ ਮੈਂ ਇਹ ਵੀ ਕਹਿਣਾ ਇਹਨਾਂ ਨੂੰ ਕਿ ਜਿਹੜਾ ਇਹ ਕੈਂਪ ਲੱਗਿਆ ਉਹਦਾ ਫਾਇਦਾ ਉਠਾਉਣ ਇਲਾਕੇ ਦੇ ਲੋਕ, ਕਿਉਂਕਿ ਕਈ ਵਾਰੀ ਨਾ ਨਵੀਂ ਗੱਲ ਹੁੰਦੀ ਹੈ ਆਮ ਲੋਕਾਂ ਤੱਕ, ਜਦੋਂ ਇਹਨੂੰ ਇਹ ਟਰੀਟਮੈਂਟ ਲੈ ਲੈਣਗੇ, ਆਮ ਵੈਰੀ ਸ਼ੋਰ ਕਿ ਇਹ ਤੋਂ ਬਾਅਦ ਇਹਨਾਂ ਨੂੰ ਬਹੁਤ ਵੱਡਾ ਫਾਇਦਾ ਮਿਲੇਗਾ ਤੇ ਉਹ ਤੋਂ ਬਾਅਦ ਫਿਰ ਇਹਨੂੰ ਫੋਲੋ ਵੀ ਕਰਨਗੇ, ਤੇ ਜੇ ਸਹੀ ਮਾਇਨੇ 'ਚ ਫੋਲੋ ਕਰ ਲਿਆ ਤਾਂ ਬਿਨਾਂ ਦਵਾਈਆਂ ਤੋਂ ਇਹਨਾਂ ਦਾ ਜਿਹੜਾ ਇਲਾਜ ਆ ਉਹ ਹੋ ਜਾਏਗਾ।
ਤੁਸੀਂ ਵੀ ਜਿਵੇਂ ਇਲਾਜ ਕਰਵਾਉਂਦੇ ਹੋ, ਅ, ਤੁਹਾਨੂੰ ਕਿਵੇਂ ਦਾ ਲੱਗਿਆ?
ਮੈਨੂੰ ਤਾਂ ਬਚਾਤਾ ਇਹਨਾਂ ਨੇ, ਤੁਹਾਨੂੰ ਸਹੀ ਦੱਸ ਰਿਹਾ, ਬਸ ਮੈਂ ਤਾਂ ਇੰਨਾ ਕੀ ਕਹਿਣਾ ਹੈਗਾ।
ਥੋੜਾ ਜਿਹਾ ਐਕਸਪੀਰੀਅੰਸ ਸ਼ੇਅਰ ਕਰੋ।
ਮੇਰਾ ਐਕਸਪੀਰੀਅੰਸ ਇਹ ਸੀ ਕਿ ਮੈਨੂੰ ਬੈਕ ਦੀ ਬਹੁਤ ਵੱਡੀ ਪ੍ਰੋਬਲਮ ਸੀ। ਮੈਂ ਪੀਜੀਆਈ ਤੋਂ, ਇੱਥੋਂ ਲੋਕਲ ਵੀ, ਇੰਡੀਅਨ ਸਪਾਈਨਲ ਸੈਂਟਰ ਆ ਸਾਡਾ ਗੜਗਾਵਾਂ, ਉੱਥੋਂ ਵੀ ਮੈਂ ਆਪਣਾ ਟਰੀਟਮੈਂਟ ਲਿਆ ਸੀਗਾ ਤੇ ਮੈਨੂੰ ਤਾਂ ਉਹਨਾਂ ਨੇ ਆਪਰੇਸ਼ਨ ਦੱਸਿਆ ਸੀਗਾ। ਪਰ ਮੈਂ ਜਦੋਂ ਦਾ ਡਾਕਟਰ ਪੰਕਜਪ੍ਰੀਤ ਉਹਨਾਂ ਦੇ ਮਤਲਬ ਕਹਿਣ ਦਾ ਵੀ ਇਹਨਾਂ ਦੇ ਪਾਸ ਆਇਆ, ਮੈਨੂੰ ਮੇਰੇ ਕੋਈ ਫਰੈਂਡ ਸੀਗੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਇੱਕ ਵਾਰ ਵਿਖਾਓ। ਤਾਂ ਮੈਂ ਤਾਂ ਹੁਣ ਤੁਸੀਂ ਇਹ ਦੇਖੋ ਵੀ ਮੈਂ ਛੇ ਸੌ ਸੱਤ ਸੌ ਕਿਲੋਮੀਟਰ ਡੇਲੀ ਮਤਲਬ ਕਹਿਣ ਦਾ ਮੇਰੀ ਟਰੈਵਲਿੰਗ ਵੀ ਹੈਗੀ ਆ, ਔਰ ਸੋਲਾਂ ਸਤਾਰਾਂ ਘੰਟੇ ਮੈਂ ਕੰਮ ਵੀ ਕਰਦਾ ਤੇ ਮੈਂ ਬਿਲਕੁਲ ਫਿੱਟ ਹਾਂ ਆਪਣੇ ਆਪ ਨੂੰ ਸਮਝਦਾ।
ਡਾਕਟਰ ਪੰਕਜਪ੍ਰੀਤ ਜਾਣੇ ਵੀ ਜਾਂਦੇ ਨੇ, ਕਹਿੰਦੇ ਕਿ ਵਿਦੇਸ਼ਾਂ ਵਿੱਚ ਜਦੋਂ ਇਲਾਜ ਨਹੀਂ ਹੋ ਪਾਇਆ ਤਾਂ ਜੋ ਡਾਕਟਰ ਪੰਕਜਪ੍ਰੀਤ ਕੋਲ ਆਏ, ਉਹਨਾਂ ਨੇ ਉਹ ਇਲਾਜ ਕਰ ਦਿਖਾਇਆ।
ਮੈਂ ਤਾਂ ਆਪਣਾ ਐਕਸਪੀਰੀਅੰਸ ਦੱਸਦਾ, ਪਰ ਮੈਂ ਜਦੋਂ ਇਹਨਾਂ ਦੇ ਕੋਲ ਜਾਂਦਾ, ਇਹਨਾਂ ਦੇ ਕਲੀਨਿਕ ਤੇ ਜਾਂਦਾ, ਤਾਂ ਮੈਨੂੰ ਇੰਨਾ ਕੁ ਦਿਖਦਾ ਕਿ ਬਹੁਤ ਲੋਕ ਬਾਹਰੋਂ ਵੀ ਆ ਕੇ ਇਹਨਾਂ ਤੋਂ ਮਤਲਬ ਕਿ ਜਿਹੜਾ ਹੈਗਾ ਆਪਣਾ ਇਲਾਜ ਕਰਾਉਂਦੇ ਆ। ਬਾਕੀ ਇਹ ਵੀ ਮੈਂ ਕਹਾਂਗਾ ਵੀ ਜੇ ਤਾਂ ਉੱਥੇ ਮਤਲਬ ਕਿ ਦੋ ਤੋਂ ਚਾਰ ਵਜੇ ਤੱਕ ਫ੍ਰੀ ਮਤਲਬ ਕਹਿੰਦਾ ਹੈਗਾ ਜਿਹੜਾ ਟਰੀਟਮੈਂਟ ਕਰਦੇ ਆ, ਯੂਨੀਵਰਸਿਟੀ ਜਾਣ ਤੇ ਉਹਦਾ ਲਾਹਾ ਲੈਣ। ਸਾਡੇ ਨੇੜੇ ਹੀ ਹੈ, ਕੋਈ ਦੂਰ ਨਹੀਂ ਹੈ, ਇੱਥੋਂ ਸਾਰਾ ਵੀਹ ਪੱਚੀ ਕਿਲੋਮੀਟਰ ਹੈਗਾ। ਤੇ ਐਵੇਂ ਭਟਕਣ ਦੀ ਥਾਂ ਤੇ, ਥਾਂ ਥਾਂ ਤੇ ਦਵਾਈਆਂ ਖਾਣ ਦੀ ਥਾਂ ਤੇ ਬਿਹਤਰ ਹੈ ਕਿ ਉੱਥੇ ਜਾ ਕੇ ਇਲਾਜ ਕਰਾਉਣ ਤੇ ਉਹਨਾਂ ਨੂੰ ਪੂਰੀ ਸਹੂਲਤ ਮਿਲੇਗੀ। ਸੋ ਮੈਂ ਨਾਲ ਐਸਜੀਪੀਸੀ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਇਹ ਸਾਡੀ ਜਿਹੜੀ ਬਹੁਤ ਵਰਲਡ ਕਲਾਸ ਜਿਹੜੀ ਯੂਨੀਵਰਸਿਟੀ ਹੈਗੀ ਆ, ਉਹਦੇ ਵਿੱਚ ਇਹ Physiotherapy ਦਾ ਜਿਹੜਾ ਡਿਪਾਰਟਮੈਂਟ ਜਿਹੜਾ ਹੈਗਾ ਉਹ ਦਿੱਤਾ ਹੈ।
ਆਖਰੀ ਸਵਾਲ, ਯੂਨੀਵਰਸਿਟੀ ਦੇ ਵਿਦਿਆਰਥੀ ਵੀ ਇਸ ਦੇ ਵਿੱਚ ਹਿੱਸਾ ਪਾ ਰਹੇ ਨੇ, ਜੋ ਸੋਸ਼ਲ ਵਰਕ ਹੈ, ਜੋ ਨਾਲ ਚੈੱਕਅਪ ਵੀ ਕਰ ਰਹੇ ਨੇ, ਇਲਾਜ ਵੀ ਕਰ ਰਹੇ ਨੇ, ਇਸ ਨੂੰ ਕਿਵੇਂ ਵੇਖਦੇ ਹੋ?
ਇਹ ਬੜੀ ਅੱਛੀ ਗੱਲ ਆ, ਬੱਚਿਆਂ ਨੂੰ ਐਕਸਪੀਰੀਅੰਸ ਹੋਏਗਾ ਆਉਣ ਨਾਲ, ਫੀਲਡ ਦੀ ਜਿਹੜੀ ਕੋਈ ਪ੍ਰੋਬਲਮ ਹੈਗੀਆਂ, ਨਵੀਆਂ ਨਵੀਆਂ ਪ੍ਰੋਬਲਮ, ਆਮ ਲੋਕ ਜਿਹੜੇ ਹੁਣ ਤੱਕ ਪਹੁੰਚ ਹੀ ਨਹੀਂ ਕਰ ਸਕਦੇ ਸੀ ਇਹਨਾਂ ਕੋਲ, ਇੱਥੇ ਆ ਕੇ ਜਦੋਂ ਉਹਨਾਂ ਨੇ ਪਹੁੰਚ ਕਰਨੀ ਹੈਗੀ ਆ ਤਾਂ ਬਿਲਕੁਲ ਉਹਨਾਂ ਨੂੰ ਜ਼ਿਆਦਾ ਜਿਹੜਾ ਹੈਗਾ ਫਾਇਦਾ ਹੋਏਗਾ ਤੇ ਬੱਚਿਆਂ ਨੂੰ ਵੀ ਹੋਰ ਜ਼ਿਆਦਾ ਐਕਸਪੀਰੀਅੰਸ ਗੇਨ ਕਰਦੇ ਆ ਉਹ।
ਬਹੁਤ ਸ਼ੁਕਰੀਆ ਕੰਬੋਜ ਸਾਹਿਬ। ਤਾਂ ਅ, ਸਾਬਕਾ ਐਮਐਲਏ ਇੱਥੇ ਪਹੁੰਚੇ ਤੇ ਅ, ਤੁਸੀਂ ਆਪ ਵੀ ਅ, ਲੋਕਾਂ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਸੀ, ਉਸ ਦਾ ਕੁਝ ਖਾਸ ਕਾਰਨ?
ਨਹੀਂ, ਸਾਡੇ ਇਲਾਕੇ ਦੇ ਲੋਕ ਆ, ਬਹੁਤ ਪਿਆਰ ਕਰਦੇ ਆ ਸਾਨੂੰ। ਹਾਂ, ਇਸ ਕਰਕੇ ਮੈਂ ਆਇਆ। ਮੈਂ ਅੱਜ ਇੰਨਾ ਬਿਜੀ ਸੀ, ਸਮਾਣੇ ਚੱਲਿਆ ਸੀ ਜਿੱਥੇ ਉਹ ਅੱਠ ਬੱਚਿਆਂ ਦੀ ਡੈਥ ਹੋ ਗਈ ਸੀਗੀ। ਉੱਥੇ ਅੱਜ ਬੜਾ ਵੱਡਾ ਪ੍ਰੋਟੈਸਟ ਹੈਗਾ। ਮੈਂ ਗਿਆਰਾਂ ਵਜੇ ਦਾ ਉੱਥੇ ਟਾਈਮ ਦਿੱਤਾ ਸੀ, ਬਾਰਾਂ ਇੱਥੇ ਵਜੇ ਹੈਗੇ।
ਬਹੁਤ ਸ਼ੁਕਰੀਆ। ਤਾਂ ਕੰਬੋਜ ਸਾਹਿਬ ਇੱਥੇ ਅ, ਸਮਾਂ ਕੱਢ ਕੇ ਆਏ ਤੇ ਉਹਨਾਂ ਲੋਕਾਂ ਨਾਲ ਵੀ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਜੋ ਇਸ ਕੈਂਪ ਵਿੱਚ ਆਪਣਾ ਇਲਾਜ ਕਰਾਉਣ ਦੇ ਲਈ ਪਹੁੰਚੇ, ਨਾਲ ਹੀ ਅਪੀਲ ਵੀ ਕਰਦੇ ਹੋਏ ਨਜ਼ਰ ਆਏ ਕਿ ਇਸ ਤਰ੍ਹਾਂ ਕੈਂਪਸ ਵਿੱਚ ਆਓ ਤੇ ਜਿੱਥੇ ਇਹ ਵੀ Physiotherapy ਦੇ ਇਸ ਤਰ੍ਹਾਂ ਦੇ ਕੈਂਪਸ ਲੱਗਦੇ ਆ, ਉਸ ਵਿੱਚ ਆ ਕੇ ਜ਼ਰੂਰ ਆਪਣਾ ਇਲਾਜ ਕਰਾਓ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜ਼ਿਆਦਾ ਖਰਚਾ ਕਰੋ, ਪਰ ਤੁਸੀਂ ਇੱਥੇ ਅ, ਜੋ ਹੈ ਅ, ਪੂਰਾ ਇਲਾਜ ਕਰਵਾ ਸਕਦੇ ਹੋ।